ਇਹ ਨਾਲ ਹੀ ਇੱਕ ਆਸ਼ੀਸ਼ ਹੱਬ ਦੇ ਨਾਂ ਤੇ ਇੱਕ ਇਮੀਗ੍ਰੇਸ਼ਨ ਦੀ ਸ਼ਾਪ ਹੈ ਇਹ ਤੇ ਇਨਫੋਰਮੇਸ਼ਨ ਆਈ ਸੀ ਕਿ ਦੋ ਫਾਇਰ ਹੋਏ ਉਹ ਅਸੀਂ ਡੀਐਸਪੀ ਸਾਹਿਬ ਸਿਟੀ ਐਸਐਚਓ ਸਿਟੀ ਸਾਰੇ ਅਸੀਂ ਇੰਜਾਰਜੀ ਤੇ ਮੈਂ ਅਸੀਂ ਸਾਰੇ ਇੱਥੇ ਮੌਕੇ ਤੇ ਆਏ ਦੋ ਖੋਲ ਮਿਲੇ ਆ ਲੇਕਿਨ ਉਹ ਖੋਲ ਜਿਹੜੇ ਆ ਉਹ ਪੁਰਾਣੇ ਲੱਗਦੇ ਆ ਕਿਉਂਕਿ ਉਹਨਾਂ 'ਚ ਕੋਈ ਸਮੈਲ ਹੈ ਨਹੀਂ ਦੂਸਰਾ ਜਿਸ ਜਗ੍ਹਾ ਤੇ ਲੱਗ ਪਤਾ ਲੱਗਿਆ ਵੀ ਫਾਇਰ ਉਹਦੀ ਆਵਾਜ਼ ਆਈ ਏ ਉੱਥੇ ਜਿਹੜਾ ਕਲੌਕ ਦਾ ਸਿਰਫ ਸ਼ੀਸ਼ਾ ਟੁੱਟਿਆ ਸ਼ੀਸ਼ੇ ਦੀ ਜਿਹੜੀ ਬੈਕ ਸਾਈਡ ਹੈ ਮਤਲਬ 베ਸ ਹੁੰਦਾ ਜਿਹੜਾ ਜਿੱਥੇ ਸੁਈਆਂ ਚੱਲਦੀਆਂ ਉਹਦੇ ਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਹੈ ਇਹ ਤਾਂ ਲੱਗਦਾ ਵੀ ਇਹਨਾਂ ਨੂੰ ਡਰਾਉਣ ਲਈ ਉਹਨਾਂ ਨੇ ਕੋਈ ਜਿੱਦਾ ਅੱਜਕੱਲ੍ਹ ਆਵਾਜ਼ ਵਾਲੇ ਪਿਸਤਲ ਆਉਂਦੇ ਨੇ ਜਿਹਦੇ ਵਿੱਚ ਕੱਲੀ ਆਵਾਜ਼ ਆਂਦੀ ਉਹ ਫਾਇਰ ਕਰਕੇ ਤੇ ਜਾਣ ਲੱਗੇ ਦੋ ਖੋਲ ਜਿਹੜੇ ਉਹ ਸੁੱਟ ਗਏ ਖੋਲ 30 ਦੇ ਆ ਬਾਕੀ ਵੈਰੀਫਾਈ ਕਰ ਰਹੇ ਹਾਂ ਫੇਸ ਰਜਿਸਟਰਡ ਕਰਕੇ ਜਲਦੀ ਅਸੀਂ ਬੰਦੇ ਫੜ ਲਾਂਗੇ ਕੁਝ ਸਿਸਟਮ ਸਾਹਮਣੇ ਆਈ ਗੋਲ ਵੀ ਆਈ ਸੀਸੀਟੀਵੀ ਹਾਂ ਸੀਸੀਟੀਵੀ ਫੁਟੇਜ ਆਈ ਹੈ ਉਹ ਸਾਰਾ ਅਸੀਂ ਕਰਕੇ ਜਲਦੀ ਤੁਹਾਨੂੰ ਇਹਦੇ ਬਾਰੇ ਵੇਰੀਫਾਈ ਕਰਕੇ ਕੋਈ ਵੀ ਆਈ ਜਿਹੜੇ ਓਨਰ ਨੇ ਓਨਰ ਦੇ ਕਹਿਣ ਮੁਤਾਬਕ ਇਹ ਆ ਕਿ ਉਹਨੂੰ ਸੋਚੀਆ ਕਾਲਾ ਵੀ ਆ ਰਹੀ ਸ਼ਿਕਾਇਤ ਵੀ ਦਿੱਤੀ ਗਈ ਹੈ। ਉਹਦੇ ਸਬੰਧ ਵਿੱਚ ਹੀ ਪੀਸੀਆਰ ਵੀ ਲਗਾਇਆ ਸੀ ਇੱਥੇ। ਉਹਦੋਂ ਇਹ ਕਹਿੰਦੇ ਸੀ ਜੀ ਵੀ ਜੇ ਪੀਸੀਆਰ ਮੋਰੇ ਲਾਉਂਗੇ ਤੇ ਸਾਡੇ ਕੰਮ ਤੇ ਫਰਕ ਪੈਂਦਾ। ਪੀਸੀਆਰ ਥੋੜਾ ਸਾਈਡ ਤੇ ਖੜਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਉੱਥੇ ਕੋਈ ਦੂਜਾ ਆਇਆ ਤਾਂ ਉਹ ਇਮੀਡੀਏਟਲੀ ਪੀਸੀਆਰ ਵੀ ਆ ਗਿਆ ਸੀ। ਅਸੀਂ ਵੀ ਸਾਰੇ ਆ ਗਏ। ਸਰ ਕਿੰਨੇ ਜਣੇ ਕਿੰਨੇ ਜਣੇ? ਦੋ ਜਣੇ ਆਏ ਸੀ ਪੁਲਟੀਨਾ ਮੋਟਰਸਾਈਕਲ ਤੇ। ਨਹੀਂ ਉਹ ਸਾਰਾ ਹਲੇ ਵੀਡੀਓ ਵਗੈਰਾ ਦੇਖ ਕੇ ਫਿਰ ਦੱਸ ਦ